ਇਹਨੂੰ ਸੈਂਡ ਕਰ ਦੋ।
ਰਿਸ਼ਤੇ ਦੀ ਪੇਚੀਦਾ ਜਿਹੀ ਕਹਾਣੀ ਏ, ਦੁੱਖ ਸੁੱਖ ਵੰਡਣ ਵਾਲੀ ਗੱਲ ਪੁਰਾਣੀ ਏ। ਸਾਂਝੀ ਕਿਉਂ ਅੱਜ ਕੱਲ੍ਹ ਨੀ ਕੀਤੀ ਸੱਜਣਾ ਨੇ? ਚਿਰ ਹੋਇਆ ਜੀ ਗੱਲ ਨੀ ਕੀਤੀ ਸੱਜਣਾ ਨੇ। ਸੱਜਣਾ ਵਾਲੀ ਗੱਲ ਨੀ ਕੀਤੀ ਸੱਜਣਾ ਨੇ। ਮੁਸ਼ਕਿਲ ਸਾਡੀ ਹੱਲ ਨੀ ਕੀਤੀ ਸੱਜਣਾ ਨੇ।
ਪਾਪਾ, ਮੈਨੂੰ ਲੱਗਦਾ ਤੁਸੀਂ ਠੀਕ ਹੀ ਕਹਿੰਦੇ ਸੀਗੇ, ਨੌਕਰੀ ਅੱਜ ਹੈ ਕੱਲ੍ਹ ਨਹੀਂ। ਤੁਸੀਂ ਉਹ ਬਾਹਰਲੇ ਮੁੰਡੇ ਨੂੰ ਹੀ ਸੱਦ ਲਓ ਦੁਬਾਰਾ ਪਾਪਾ, ਘੱਟੋ ਘੱਟ ਸਿਕਿਉਰਿਟੀ ਤਾਂ ਹੈਗੀ ਆ।
ਨਾਜ਼ੁਕ ਜਿਹੇ ਅਹਿਸਾਸ ਤੇ
ਪਰ ਆਪਣਾ ਹੁਸ਼ਿਆਰ ਹੈ।
ਹੱਸ ਕੇ ਜੋ
ਹੁਸ਼ਿਆਰ ਲਈ ਨਾ ਤਾਂ ਨੌਕਰੀ ਮਾਇਨੇ ਰੱਖਦੀ ਆ ਨਾ।
ਕਰਦੇ ਰਹੇ।